ਘਰ ਵਾਲੀ ਆਲੂ ਗੋਭੀ ਤੇ ਗਰਮ ਰੋਟੀ, ਇਹੀ ਤਾਂ ਸੱਚਾ ਪੰਜਾਬੀ ਸਵਾਦ ਹੈ। ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਆਲੂ ਗੋਭੀ ਦੀ ਸਬਜ਼ੀ ਦੀ ਰੈਸਪੀ ਤੇ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਸਾਡੀ ਰੈਸਪੀ ਕਿਹੋ ਜਿਹੀ ਲੱਗੀ। ਤੇ ਚਲੋ ਤੁਹਾਨੂੰ ਆਪਾਂ ਲੈ ਚੱਲਦੇ ਹਾਂ। ਇੱਧਰ ਆਪਾਂ ਆਲੂ ਗੋਭੀ ਕਟਿੰਗ ਕਰ ਲਈ। ਇੱਧਰ ਆਪਾਂ ਗੋਭੀ ਕੱਟ ਕੇ ਦੋ ਤਿੰਨ ਵਾਰੀ ਧੋ ਲਈ ਸੀ ਤੇ ਇਹਨੂੰ ਆਪਾਂ 5 ਮਿੰਟ ਵਾਸਤੇ ਗਰਮ ਪਾਣੀ ਵਿੱਚ ਰੱਖ ਦੇਵਾਂਗੇ। ਇੱਧਰ ਆਪਾਂ ਆਲੂ ਕੱਟ ਲਏ। ਆਲੂ ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਇੱਧਰ ਆਪਾਂ ਪਿਆਜ਼ ਕੱਟੇ, ਨਾਲ ਹੀ ਅਦਰਕ ਅਤੇ ਲਸਣ ਬਰੀਕ ਕੱਟ ਲਏ ਆ ਤੇ ਇੱਕ ਆਪਾਂ ਟਮਾਟਰ ਲੈ ਲਿਆ। ਇੱਧਰ ਆਪਾਂ ਲੋਹੇ ਦੀ ਕੜਾਈ ਲਵਾਂਗੇ, ਵਿੱਚ ਤੇਲ ਆਪਾਂ ਗਰਮ ਕਰ ਲਿਆ ਤੇ ਵਿੱਚ ਆਪਾਂ ਜੀਰਾ ਪਾਵਾਂਗੇ ਤੇ ਜੀਰਾ ਚਟਕ ਗਿਆ, ਇਹਦੇ ਵਿੱਚ ਆਪਾਂ ਲਸਣ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਲੋਹੇ ਦੀ ਕੜਾਈ ਆਪਣੇ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਆਇਰਨ ਭਰਪੂਰ ਮਾਤਰਾ ਵਿੱਚ ਆਪਾਂ ਨੂੰ ਮਿਲ ਜਾਂਦਾ। ਇਸ ਲਈ ਆਪਾਂ ਲੋਹੇ ਦੀ ਕੜਾਈ ਵਿੱਚ ਹੀ ਅੱਜ ਆਪਾਂ ਸੁੱਕੀ ਸਬਜ਼ੀ ਆਲੂ ਗੋਭੀ ਦੀ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਪਿਆਜ਼ ਪਾਏ, ਪਿਆਜ਼ ਆਪਣੇ ਭੁੰਨਾਂਗੇ। ਦੇਖੋ, ਆਪਣੇ ਪਿਆਜ਼ ਕਿੰਨੇ ਵਧੀਆ ਭੁੱਜ ਕੇ ਤਿਆਰ ਹੋਈ ਜਾਂਦੇ ਆ। ਤੇ ਇਹਦੇ ਵਿੱਚ ਹੀ ਆਪਾਂ ਕੱਟੇ ਹੋਏ ਟਮਾਟਰ ਪਾਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਹੋ ਜਿਹੀ ਲੱਗੀ। ਤੇ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ, ਧਨੀਆ ਪਾਊਡਰ, ਮਿਰਚ ਅਤੇ ਹਲਦੀ ਪਾਊਡਰ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਨਾਲ ਪੱਕ ਜਾਣ। ਤੇ ਪਲੀਜ਼ ਵੀਡੀਓ ਤੇ ਕਮੈਂਟ ਅਤੇ ਲਾਈਕ ਜ਼ਰੂਰ ਕਰਿਓ। ਮਿਹਨਤ ਬਹੁਤ ਲੱਗਦੀ ਵੀਡੀਓ ਬਣਾਉਣ ਵਿੱਚ ਤੇ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਤੇ ਥੋੜਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਜਿੰਨਾ ਵਧੀਆ ਮਸਾਲਾ ਆਪਣਾ ਪੱਕੇਗਾ, ਸਬਜ਼ੀ ਉਨੀ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਦੇਖੋ, ਆਪਣੇ 2 ਮਿੰਟ, 2-3 ਮਿੰਟ ਲੱਗ ਗਏ ਮਸਾਲਾ ਪੱਕਣ ਵਿੱਚ ਤੇ ਮਸਾਲੇ ਨੇ ਆਪਣੇ ਤੇਲ ਛੱਡ ਦਿੱਤਾ। ਦੇਖੋ, ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਆਲੂ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਲਵਾਂਗੇ। ਜਦੋਂ ਆਪਣੇ ਆਲੂ ਮਿਕਸ ਹੋ ਗਏ ਤੇ ਇਹਦੇ ਵਿੱਚ ਹੀ ਆਪਾਂ ਗੋਭੀ ਐਡ ਕਰ ਦੇਵਾਂਗੇ। ਦੇਖੋ, ਇਸ ਤਰ੍ਹਾਂ।
ਆਪਾਂ ਗੋਭੀ ਵੀ ਇਹਦੇ ਵਿੱਚ ਐਡ ਕਰਾਂਗੇ। ਗੋਭੀ ਆਪਾਂ ਪਹਿਲਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤੀ ਸੀ ਤਾਂ ਕਿ ਇਹਦੇ ਵਿੱਚ ਕੀੜੇ ਪਤੰਗੇ ਹੁੰਦੇ ਜਿਹੜੇ ਉਹ ਨਿਕਲ ਜਾਣ। ਪਹਿਲਾਂ ਆਪਾਂ ਦੋ ਤਿੰਨ ਵਾਰੀ ਪਹਿਲਾਂ ਵੀ ਆਪਾਂ ਧੋ ਲਈ ਸੀ ਇਹਨੂੰ। ਤੇ ਇਹਨੂੰ ਵੀ ਆਪਾਂ ਹੁਣ ਆਲੂਆਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਇਹ ਆਪਾਂ ਕੜਾਈ ਹੁਣੇ ਲਈ ਸੀ ਨਵੀਂ ਤੇ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਇਸ ਕਰਕੇ ਕਰ ਰਹੇ ਹਾਂ ਕਿ ਕਿਉਂ ਆਪਾਂ ਕਿ ਲੋਹੇ ਦੀ ਕੜਾਈ ਵਿੱਚ ਹੀ ਆਪਾਂ ਇਹ ਸਬਜ਼ੀ ਬਣਾਵਾਂਗੇ। ਦੇਖੋ, ਮਿਕਸ ਹੋ ਗਈ ਆਪਣੀ ਸਬਜ਼ੀ। ਇਹਨੂੰ ਹੁਣ 4 ਤੋਂ 5 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਘੱਟ ਗੈਸ ਤੇ ਹੀ ਰੱਖਾਂਗੇ। ਦੇਖੋ, ਪਲੇਟ ਗਰਮ ਆ ਤੇ ਇਹਨੂੰ ਆਪਾਂ ਤੁਹਾਨੂੰ ਉਤਾਰ ਕੇ ਦਿਖਾਉਂਦੇ ਆਪਣੀ ਸਬਜ਼ੀ। ਦੇਖੋ, ਤੇ ਗੈਸ ਆਪਾਂ ਘੱਟ ਕਰ ਦਿੱਤਾ, ਇਹ ਘੱਟ ਗੈਸ ਤੇ ਹੀ ਬਣੇਗੀ ਸਬਜ਼ੀ। ਤੇ ਇਸ ਕੜਾਈ ਵਿੱਚ ਸਬਜ਼ੀ ਬਹੁਤ ਵਧੀਆ ਟੇਸਟੀ ਬਣੀ ਸੀ ਅਤੇ ਕਲਰ ਵੀ ਬਹੁਤ ਵਧੀਆ ਸਬਜ਼ੀ ਦਾ ਆਇਆ ਸੀ। ਦੇਖੋ, ਤੇ ਇਹਨੂੰ ਆਪਾਂ 1 ਤੋਂ 2 ਮਿੰਟ ਵਾਸਤੇ ਹੋਰ ਪਕਾਵਾਂਗੇ। ਇੱਧਰ ਆਪਣੀ ਸਬਜ਼ੀ ਬਣ ਰਹੀ ਹੈ, ਇੱਧਰ ਆਪਣੇ ਗਰਮ ਗਰਮ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹ ਸਿੰਪਲ ਰੋਟੀ ਪੂਰੀ ਪਰੌਂਠੇ ਨਾਲ ਖਾ ਸਕਦੇ ਹੋ, ਸੁੱਕੀ ਸਬਜ਼ੀ ਬਹੁਤ ਹੀ ਵਧੀਆ ਬਣ।